ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਨੂੰ ਤਹਿਸੀਲ ਜੈਤੋ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਵਾਇਆ ਬਾਜਾਖਾਨਾ ਜਾਈਏ ਤਾਂ ਮੇਨ ਰੋਡ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਵੀਰ ਵੀ ਵਪਾਰ ਦਾ ਕੰਮ ਕਰਦਾ ਹੈ। ਲੁਹਾਰ ਦਾ ਕੰਮ ਇਹਨਾਂ ਦਾ ਪੁਰਾਣਾ ਪਿਤਾ ਪੁਰਖੀ ਕਿੱਤਾ ਸੀ, ਪਰ ਹੁਣ ਇਹ ਵੀਰ ਵਪਾਰ ਕਰਦੇ ਆ। ਦੋ ਤੋਕੜ ਗੱਭਣ ਮੱਝਾਂ ਦਿਖਾਉਣ ਲੱਗਾ ਇਸ ਵੀਡੀਓ 'ਚ, ਦੋਨੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਰੇਟ ਵੀਡੀਓ 'ਚ ਹੋਊਗਾ। ਇੱਕ ਬੇਨਤੀ ਹੈ ਵੀ ਜਿਹਨੇ ਵੀ ਮੱਝ ਖਰੀਦਣੀ ਹੈ, ਦੁੱਧ ਤਾਂ ਚਲੋ ਜੋ ਵੀਰ ਦੱਸੂਗਾ ਉਹਦੇ ਥਣ ਪਾਸ ਹੋ ਜਾਣਗੇ, ਪਰ ਗੱਭਣ ਵਾਲੇ ਪੱਖ ਤੋਂ ਇੱਕ ਬੇਨਤੀ ਹੈ ਵੀ ਇੱਥੋਂ ਚੈੱਕ ਪਾਸ ਆਪਦੀ ਕਰਵਾ ਕੇ ਲੈ ਜਾਓ ਤਾਂ ਕਿ ਤੁਹਾਨੂੰ ਤਸੱਲੀ ਰਵੇ। ਇਹ ਬਾਈ ਚੈੱਕ ਕਰਵਾ ਕੇ ਲਿਆਇਆ, ਤੁਸੀਂ ਚੈੱਕ ਕਰਵਾ ਕੇ ਲਿਜਾ ਸਕਦੇ ਹੋ। ਬਾਅਦ 'ਚ ਕਿਸੇ ਗੱਲੋਂ ਲਾਂਭਾ ਦੋਨਾਂ ਧਿਰਾਂ ਦਾ ਆਪਸ ਵਿੱਚ ਨਾ ਬਣੇ ਤਾਂ ਬਿਹਤਰ ਇਹੀ ਹੁੰਦਾ ਵੀ ਜਿੱਥੋਂ ਚੀਜ਼ ਖਰੀਦਦੇ ਹੋ ਪੂਰੀ ਟਣਕਾ ਕੇ ਖਰੀਦੀ ਜਾਵੇ, ਆਪਦੀ ਤਸੱਲੀ ਕਰਕੇ ਖਰੀਦੀ ਜਾਵੇ। ਆਓ ਡਿਟੇਲ ਪੁੱਛੀਏ। ਪਹਿਲਾਂ ਇਹ ਵੱਡੇ ਕੱਦ ਕਾਠ ਦੀ ਮੱਝ ਹੈ, ਇਹਦੇ ਬਾਰੇ ਜਾਣਕਾਰੀ ਲਵਾਂਗੇ। ਦੂਜੀ ਮੱਝ ਇਹ ਤੋਂ ਬਾਅਦ ਚ ਤੁਹਾਨੂੰ ਦਿਖਾ ਦਿੰਦੇ ਆ। ਨਗ ਦੋ ਹੈ। ਆਕਾਸ਼ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਕਾਸ਼, ਦੋ ਮੱਝਾਂ ਅੱਜ ਆਪਾਂ ਦਿਖਾ ਰਹੇ ਹਾਂ।
ਹਾਂਜੀ, ਦੋ ਹੈ ਜੀ ਤੋਕੜਾਂ ਗੱਭਣਾਂ।
ਠੀਕ ਹੈ, ਪਹਿਲੇ ਨੰਬਰ ਤੇ ਇਧਰਲੇ ਪਾਸੇ ਜਿਹੜੀ ਵੱਡੀ ਮੱਝ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ?
4 ਮਹੀਨੇ ਦੀ ਗੱਭਣ ਹੈ ਜੀ, ਚੈੱਕ ਪਾਸ।
ਦੁੱਧ ਹੁਣ ਦਿੰਦੀ ਹੈ ਜਾਂ ਡਰਾਈ ਹੈ?
ਹਾਂਜੀ, ਦੁੱਧ ਦਿੰਦੀ ਹੈ ਜੀ, 2-2 ਕਿਲੋ ਦੁੱਧ।
2-2 ਕਿਲੋ ਦੁੱਧ ਹੈ, ਯਾਨੀ ਥਣ ਤਾਂ ਪਾਸ ਕਰਾਈ ਦੇਊਗੀ ਖੈਰ ਹਨਾ।
ਹਾਂਜੀ, 2-2 ਕਿਲੋ ਦੁੱਧ ਹੈ ਜੀ ਪੂਰਾ, ਬਾਕੀ ਥਣ ਤਾਂ ਪਾਸ ਹੋ ਹੀ ਜਾਣੇ ਆ ਜਦੋਂ ਦੁੱਧ ਵੀ ਹੈਗਾ ਤਾਂ।
ਠੀਕ, ਸਹੀ ਸਹੀ ਹੈ। ਰੇਟ ਕੀ ਰੱਖਦਾ ਇਹਦਾ ਆਕਾਸ਼?
ਰੇਟ ਇਹਦਾ 65,000 ਹੈ ਬਾਈ ਜੀ।
ਖੋਲੀ ਇਹਨੂੰ। ਦੋਸਤੋ ਚੰਗੇ ਕੱਦ ਕਾਠ ਦੀ ਮੱਝ, 65,000 ਰੇਟ, 2-2 ਕਿਲੋ ਦੁੱਧ ਬਾਈ ਕਹਿੰਦਾ ਇਹ ਦੇ ਰਹੀ ਹੈ, ਪਰ ਤੋਕੜ ਹੈ, ਇੱਥੇ ਚੋ ਲਿਓ 2-2 ਕਿਲੋ, ਬਾਅਦ ਚ ਤੁਸੀਂ ਇਹ ਮੰਨ ਲਓ ਵੀ ਇਹਨੇ ਡਰਾਈ ਹੋ ਜਾਣਾ, ਕਿਉਂਕਿ ਪਸ਼ੂ ਡਰਾਈ ਹੋਣ ਦੇ ਕੰਢੇ ਤੇ ਹੁੰਦਾ ਤੋਕੜ, ਦੂਜੇ ਘਰੇ ਜਾ ਕੇ ਕਈ ਵਾਰ ਥਾਂ ਦਾ ਓਪਰਾ ਕਰ ਜਾਂਦਾ। 65,000 ਰੇਟ, 4 ਮਹੀਨਿਆਂ ਦੀ ਗੱਭਣ। ਗੱਭਣ ਬਾਰੇ ਵੈਸੇ ਪਹਿਲਾਂ ਵੀ ਬੋਲਤਾ ਸੀ, ਦੁਬਾਰਾ ਫੇਰ ਬੇਨਤੀ ਹੈ, ਚੈੱਕ ਪਾਸ ਕਰਾ ਕੇ ਲਿਜਾ ਸਕਦੇ ਹੋ, ਤੁਹਾਨੂੰ ਕੋਈ ਰੋਕ ਨਹੀਂ ਹੋਊਗੀ ਇਸ ਪੱਖ ਤੋਂ। ਆਪਦਾ ਡਾਕਟਰ ਵੀਰ ਨਾਲ ਲਿਆਓ। ਸਿੰਗ ਕੁੰਡਿਆਂ ਦੀ ਹੈ, ਸੋਹਣੇ ਸਿੰਗ ਹੈ। ਲੈ ਚੱਲ ਆਕਾਸ਼ ਬੰਦ ਬਈ। ਸੋਹਣੀ ਹਾਈਟ ਦੋਸਤੋ, ਸੋਹਣੀ ਲੰਬਾਈ ਹੈ। ਹਾਈਟ ਮੇਰੇ ਹਿਸਾਬ ਤੇ ਚੰਗੀ ਹੈ, ਬਾਕੀ ਤੁਹਾਨੂੰ ਕਿੰਨੀ ਕੁ ਲੱਗਦੀ ਉਹ ਤੁਸੀਂ ਆ ਕੇ ਦੇਖ ਲਿਓ। ਸੋ ਇਹ ਪਹਿਲੇ ਨੰਬਰ ਤੇ ਮੱਝ ਦੋਸਤੋ ਇਦਾਂ ਦਾ ਥਣ ਹਵਾਨਾ ਇਸ ਟਾਈਮ ਦਿਖਾਉਂਦੀ ਹੈ ਇਹ। 4 ਮਹੀਨਿਆਂ ਦੀ ਗੱਭਣ, 65,000 ਰੇਟ, 4 ਕਿਲੋ ਦੁੱਧ ਹੈਗਾ, ਉਹ ਤੁਸੀਂ ਚੋ ਕੇ ਦੇਖ ਸਕਦੇ ਹੋ। ਆਕਾਸ਼, ਜਿਹੜੀ 2 ਨੰਬਰ ਤੇ ਮੱਝ ਹੈ ਬਈ।
ਇਹ 3 ਮਹੀਨੇ ਦੀ ਗੱਭ ਹੈ ਜੀ, ਚੈੱਕ ਪਾਸ, ਦੁੱਧ ਹੈਗਾ ਜੀ 5 ਕਿਲੋ, 2.5 ਕਿਲੋ।
ਠੀਕ ਹੈ, ਮਿਲਦੀਆਂ ਇਹ ਦੋਨੇ ਚਾਰਟ ਤੇ ਹੈ।
ਚਾਰ ਤੇ ਮਿਲਦੀ ਹੈ ਜੀ। ਹਾਂਜੀ, ਸੀਲ ਬਹੁਤ ਹੈ ਜੀ ਦੋਨੇ।
ਠੀਕ ਹੈ, ਇਹਦਾ ਰੇਟ ਕੀ ਰੱਖੇ? ਠੀਕ ਹੈ, ਇਹਦਾ ਰੇਟ ਕੀ ਰੱਖੇਗਾ?
ਇਹਦਾ ਰੇਟ 57 ਬਾਈ ਜੀ।
ਖੋਲੀ ਇਹਨੂੰ। ਦੋਸਤੋ 3 ਮਹੀਨਿਆਂ ਦੀ ਚੈੱਕ ਪਾਸ ਹੈ, 5 ਕਿਲੋ ਦੁੱਧ ਬਾਈ ਕਹਿੰਦਾ ਹੈਗਾ, ਰੇਟ 57,000 ਹੈ। ਇਹਦੇ ਵੀ ਸਿੰਗਾਂ ਦੀ ਸ਼ੇਪ ਤੁਸੀਂ ਦੇਖ ਲਓ, ਹਾਈਟ ਜਦੋਂ ਤੁਰੂਗੀ ਉਦੋਂ ਜੱਜਮੈਂਟ ਕਰ ਲਿਓ। ਦਰਮਿਆਨੇ ਕੱਦ ਕਾਠ ਦੀ ਹੈ, ਬਾਹਲਾ ਵੱਡਾ ਕੱਦ ਕਾਠ ਨਹੀਂ। ਦੂਜੀ ਮੱਝ ਦੀ ਹਾਈਟ ਬਹੁਤ ਸੋਹਣੀ ਹੈ।
ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਦੋਨੇ ਮੱਝਾਂ ਆਕਾਸ਼ ਨੇ ਹੀ ਤੋਰੀਆਂ ਤਾਂ ਤੁਹਾਨੂੰ ਜੱਜਮੈਂਟ ਹੋਊਗੀ ਕਿਹੜੀ ਮੱਝ ਦਾ ਕੱਦ ਕਿੱਡਾ ਕੁ ਲੱਗਦਾ। ਬਾਕੀ ਕੋਲੋਂ ਆ ਕੇ ਜ਼ਰੂਰ ਦੇਖਿਓ। 57,000 ਰੇਟ, ਇਦਾਂ ਦਾ ਇਹਦਾ ਕੱਦ ਕਾਠ ਦੋਸਤੋ। ਹੁਣ ਤੁਸੀਂ ਇਹਨੂੰ ਤੁਰਦੀ ਤੋਂ ਦੇਖ ਲਿਆ ਹੋਣਾ, ਲੰਬਾਈ ਲੰਬੂਈ ਦੀ ਜੱਜਮੈਂਟ ਕਰ ਲਿਓ। ਸੋ ਇਹ ਦੋ ਨਗ ਜਿਹੜੇ ਆਕਾਸ਼ ਕੋਲ ਵਿਕਰੀ ਵਾਲੇ ਸੀ, 57 ਤੇ 65 ਇਹ ਡਿਮਾਂਡ ਹੈ ਇਹਨਾਂ ਮੱਝਾਂ ਦੀ। ਇਹਦੇ ਥਣ ਤੁਸੀਂ ਇਸ ਸਾਈਡ ਤੋਂ ਵੀ ਦੇਖ ਲਓ। ਦੁੱਧ ਇਹ 5 ਕਿਲੋ ਬਾਈ ਕਹਿੰਦਾ ਦੇ ਰਹੀ ਹੈ ਤੇ ਦੂਜੀ ਥੱਲੇ ਦੁੱਧ 4 ਕਿਲੋ।
ਹਾਂਜੀ, ਸੀਲ ਠੰਡੀਆਂ ਬਹੁਤ ਹੈ ਜੀ ਦੋਨੇ।
ਠੀਕ ਹੈ।
ਹਾਂਜੀ।
ਸੋ
ਕੋਈ ਮਰਜ਼ੀ ਚੋਈ ਜਾਵੇ, ਬੰਦਾ ਚੋ ਲਵੇ, ਬੁੜੀ ਚੋ ਲਵੇ, ਜਿੱਥੇ ਮਰਜ਼ੀ ਚੋਈ ਜਾਵੇ।
ਠੀਕ ਹੈ। ਇਹ 3 ਮਹੀਨਿਆਂ ਦੀ ਚੈੱਕ ਪਾਸ ਹੈ ਤੇ ਦੂਜੀ ਚਾਰਾਂ ਦੀ ਚੈੱਕ ਪਾਸ ਤੁਸੀਂ ਕਰਵਾ ਸਕਦੇ ਹੋ।
ਹਾਂਜੀ, 3 ਮਹੀਨੇ। ਹਾਂਜੀ,
ਠੀਕ ਹੈ ਆਕਾਸ਼, ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।
ਠੀਕ ਹੈ ਬਾਈ ਜੀ।